ਸਿੱਖ ਜਗਤ ਦੇ ਸਭ ਤੋਂ ਮਹਾਨ ਗੁਰਸਿੱਖ, ਇਉਂ ਸਮਝ ਲਓ ਗੁਰੂ ਨਾਨਕ ਪਾਤਸ਼ਾਹ ਨੇ sikhi ਦੀ ਜੋ ਕਸਵੱਟੀ ਰੱਖੀ, ਉਸ ਕਸਵੱਟੀ ਤੇ ਜੋ ਸਭ ਤੋਂ ਪਾਰ ਹੈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦੇ ਜੀਵਨ ਤੋਂ ਸੇਧ ਲੈ ਕੇ ਲੱਖਾਂ ਲੋਕ sikhi ਦੇ ਧਾਰਨੀ ਹੋਏ। ਉਹਨਾਂ ਦੀ ਬਰਸੀ ਹੈ। ਰਮਦਾਸ ਵਿਖੇ ਸੰਗਤਾਂ ਸ਼ਿਰਕਤ ਕਰਦੀਆਂ ਨੇ ਇਸ ਦਿਹਾੜੇ ਦੇ ਸੰਬੰਧ ਵਿੱਚ। ਬਾਬਾ ਬੁੱਢਾ ਸਾਹਿਬ ਜੀ ਦਾ ਆਗਾਜ਼ 7 ਕੱਤਕ 1563 ਬਿਕਰਮੀ ਸੰਮਤ ਨੂੰ ਪਿੰਡ ਕੱਥੂ ਨੰਗਲ ਭਾਈ ਸੁੱਘਾ ਰੰਧਾਵਾ ਜੀ ਦੇ ਗ੍ਰਹਿ ਵਿਖੇ ਮਾਤਾ ਗੌਰਾ ਜੀ ਦੀ ਕੁੱਖ ਤੋਂ ਹੁੰਦਾ ਹੈ। ਮਨ ਨੂੰ ਸਾਧਣ ਵਾਲੀ ਹਸਤੀ ਹੈ, ਉਹਦੀ ਜਿੰਨੀ ਵੀ ਮਹਿਮਾ ਗਾਈਏ ਓਨੀ ਥੋੜੀ ਹੈ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਉਹ ਅਲਫਾਜ਼ ਨਹੀਂ ਬਣੇ ਜਿਹੜੇ ਮਨ ਨੂੰ ਸਾਧਣ ਵਾਲੇ ਮਹਾਂਪੁਰਸ਼ ਦੀ ਸੋਭਾ ਦਾ ਅੰਤ ਪਾਉਣ। ਬੇਅੰਤ ਗੁਣ ਨੇ ਉਹਨਾਂ ਦੇ, ਅੰਤ ਕਿਉਂ ਨਹੀਂ ਆਉਂਦਾ? ਮਹਾਰਾਜ ਕਹਿੰਦੇ ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਨਦੀ ਨੂੰ ਤੇ ਮਿਣ ਲਓਗੇ, ਸਾਗਰ ਕਿੱਥੋਂ ਮਿਣਨਾ ਜੇ? ਜਿਹੜੀ ਨਦੀ ਸਾਗਰ 'ਚ ਮਿਲ ਗਈ ਸਾਗਰ ਦਾ ਰੂਪ ਹੋ ਗਈ। ਜਿਹੜਾ ਸਿੱਖ ਗੁਰੂ ਨਾਨਕ ਅਕਾਲ ਪੁਰਖ ਵਿੱਚ ਮਿਲਿਆ ਉਹ ਗੁਰੂ ਦਾ ਰੂਪ ਹੋ ਗਿਆ। ਉਸ ਸਾਗਰ ਦੀ ਫਿਰ ਮਿਣਤੀ ਗਿਣਤੀ ਅਲਫਾਜ਼ਾਂ ਨਾਲ ਨਹੀਂ ਹੋ ਸਕਦੀ। ਐਸੀ ਉਹ ਹਸਤੀ ਹੋਏ ਨੇ। ਮੈਂ ਫਾਰਸੀ ਦੇ ਵਿੱਚ ਇੱਕ ਫਿਕਰਾ ਲਿਖਿਆ, ਸ਼ੇਅਰ ਹੈ, ਧਿਆਨ ਦਿਓ। ਮਕਾਮੇ ਵਲੀ ਰਾ ਨਦਾ ਨਦ ਕਸੀ, ਕੇ ਬਾਲਾ ਤਰ ਅਸਤ ਅਜ਼ ਫਲਕ ਹਰ ਬਸੀ। ਸਾਧੂ ਦੀ ਜਿਹੜੀ ਮਹਿਮਾ ਹੈ, ਸਾਧੂ ਦਾ ਜਿਹੜਾ ਦਰਜਾ ਹੈ, ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਆਕਾਸ਼ ਦੀ ਉਚਾਈ ਚਾਹੇ ਕਿਤਨੀ ਵੀ ਹੋਵੇ, ਸਾਧੂ ਦੀ ਉਚਾਈ ਆਕਾਸ਼ ਨਾਲੋਂ ਵੀ ਬੁਲੰਦ ਹੁੰਦੀ ਹੈ। ਤੋ ਆਕਾਸ਼ ਨੂੰ ਕੋਈ ਮਾਪ ਨਹੀਂ ਸਕਿਆ ਤੇ ਸਾਧੂ ਨੂੰ ਕੌਣ ਮਾਪ ਸਕਦਾ ਹੈ? ਐਸੇ ਮਹਾਂਪੁਰਸ਼ ਹੋਏ ਨੇ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਨਦਰੇ ਨਿਆਮਤ ਹੇਠ ਆ ਕੇ ਉਠੰਦਿਆਂ ਬੈਠੰਦਿਆਂ ਸਵੰਦਿਆਂ ਪ੍ਰਭੂ ਦੇ ਗੀਤ ਗਾਏ ਤੇ ਗੁਰੂ ਨਾਨਕ ਸਾਹਿਬ ਦੇ ਨਿਰਗੁਣ ਸਰੂਪ ਪ੍ਰਭੂ 'ਚ ਹੀ ਇੱਕਮਿਕ ਹੋ ਗਏ। ਰੱਬ ਵਰਗਾ ਹੀ ਉੱਚਾ ਰੁਤਬਾ ਹਾਸਲ ਹੋ ਗਿਆ। ਰੱਬ ਨੂੰ ਮਿਲਣ ਦਾ ਵੀ ਇਹੀ ਰਸਤਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ। ਉੱਠਦਿਆਂ ਬਹਿੰਦਿਆਂ ਪ੍ਰਭੂ ਦੇ ਜੋ ਗੀਤ ਗਾਉਂਦਾ ਏ, ਨਾਨਕ ਨਾਮ ਸਲਾਹਿਐ ਮਨ ਤਨ ਸੀਤਲ ਹੋਏ। ਉੱਠਦਿਆਂ ਬਹਿੰਦਿਆਂ ਸੌਂਦਿਆਂ ਪ੍ਰਭੂ ਦੇ ਜੋ ਗੀਤ ਗਾਉਂਦੇ ਨੇ, ਪ੍ਰਭੂ ਵਿੱਚ ਅਭੇਦ ਹੋ ਕੇ ਸਹਿਜਤਾ ਹਾਸਲ ਕਰਦੇ ਨੇ, ਮਨ ਤਨ ਉਹਨਾਂ ਦਾ ਸ਼ੀਤਲ ਹੋ ਜਾਂਦਾ ਹੈ। ਤੋ ਬਾਬਾ ਬੁੱਢਾ ਸਾਹਿਬ ਬਚਪਨ ਵਿੱਚ ਨਾ ਕੱਥੂ ਨੰਗਲ ਰਹੇ ਤੇ ਫਿਰ ਮਾਤਾ ਪਿਤਾ ਦੇ ਨਾਲ ਰਮਦਾਸ ਆ ਗਏ। 12 ਕੁ ਵਰ੍ਹਿਆਂ ਦੀ ਇਹਨਾਂ ਦੀ ਉਮਰ ਹੋਈ ਹੈ, ਕੋਈ 1575 ਬਿਕਰਮੀ ਸੰਮਤ ਦੀ ਬਾਤ ਹੈ। ਖੇਤਾਂ ਦੇ ਵਿੱਚ ਵੇਂਹਦੇ ਨੇ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਚੌਂਕੜਾ ਲਾ ਕੇ ਬੈਠੇ ਨੇ, ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਹੋਈ ਹੈ।
ਦਰਸ਼ਨ ਕਰਕੇ ਨਿਹਾਲ ਹੋਏ। ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, ਧੰਨ ਧੰਨ ਵਡ ਭਾਗ ਗੁਰ ਸਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਗੁਰ ਸ਼ਰਨ ਆਉਣ ਵਾਲਿਆਂ ਦੇ ਵੱਡੇ ਭਾਗ ਤੇ ਜਿਨ੍ਹਾਂ ਗੁਰੂ ਨਾਨਕ ਦੀ ਸ਼ਰਨ ਗ੍ਰਹਿਣ ਕੀਤੀ, ਜਿਨ੍ਹਾਂ ਨੂੰ ਗੁਰੂ ਨਾਨਕ ਮਿਲਿਆ, ਉਹਨਾਂ ਨੂੰ ਨਿਰਗੁਣ ਸਰੂਪ ਵਾਹਿਗੁਰੂ ਮਿਲ ਗਿਆ। ਭਾਈ ਮਨੀ ਸਿੰਘ ਜੀ ਹੁਣਾਂ ਦੀ ਲਿਖਤ ਸਿੱਖਾਂ ਦੀ ਭਗਤਮਾਲ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਵੀ ਮਨ ਦੇ ਵਿੱਚ ਫੁਰਨਾ ਆਇਆ ਇਸ ਬੱਚੇ ਦੇ ਵੀ ਘਰੋਂ ਜਲ ਪਾਣੀ ਲਿਆ ਕੇ ਮਹਾਰਾਜ ਨੂੰ ਛਕਾਵਾਂ। ਜਾ ਦੱਸਿਆ ਮਾਈ ਨੂੰ, ਮਾਂ ਰੱਬ ਦਾ ਫਕੀਰ ਹੈ, ਸੇਵਾ ਕਰਨੀ ਚਾਹੁੰਦਾ, ਦੁੱਧ ਲੈ ਕੇ ਆ ਗਏ। ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ ਦੁੱਧ ਛਕੋ ਤੇ ਕੋਈ ਰੱਬ ਦੇ ਘਰ ਦੀ ਗੱਲ ਸੁਣਾਓ। ਗੁਰਦੇਵ ਮੁਸਕਰਾਏ, ਕਹਿੰਦੇ ਬੱਚਿਆ ਤੇਰੀ ਉਮਰ ਕਿੰਨੀ ਹੈ? ਕਹਿੰਦੇ ਮਹਾਰਾਜ 12 ਸਾਲ। ਗੁਰਦੇਵ ਆਂਦੇ ਤੇ ਖੇਡਣ ਕੁੱਦਣ ਦਾ ਸਮਾਂ ਹੈ, ਇਸ ਉਮਰੇ ਲੋਕਾਈ ਰੱਬ ਦੀ ਗੱਲ ਨਾ ਕਰਦੀ ਹੈ ਨਾ ਸੁਣਦੀ ਹੈ। ਲੋਕ ਬਚਪਨ ਖੇਡਣ ਵਿੱਚ, ਜਵਾਨੀ ਰੰਗੀਨੀ ਵਿੱਚ ਤੇ ਬੁਢੇਪਾ ਮਾਲਾ ਫੇਰਨ ਵਿੱਚ ਗੁਜ਼ਾਰਦੇ ਨੇ। ਰੰਗੀਨੀਆਂ ਦੇ ਵਕਤ ਤੇਰੇ ਅੰਦਰ ਕਿੱਥੋਂ ਉਮੰਗ ਪੈਦਾ ਹੋ ਗਈ, ਰੱਬ ਦੇ ਘਰ ਦੀ ਬਾਤ ਜਾਣਨੀ ਚਾਹੁੰਦਾ ਹੈ? ਤੇ ਭਾਈ ਬੂੜਾ ਕਹਿੰਦਾ, ਮਹਾਰਾਜ ਮੌਤ ਦਾ ਕੀ ਪਤਾ ਬਚਪਨ ਵਿੱਚ ਹੀ ਆ ਜਾਵੇ, ਬੁਢੇਪਾ ਮਿਲੇ ਹੀ ਨਾ ਰੱਬ ਦੇ ਗੀਤ ਗਾਉਣ ਲਈ। ਗੁਰਦੇਵ ਕਹਿੰਦੇ ਉਮਰ 12 ਸਾਲ ਹੈ, ਗੱਲਾਂ ਬਜ਼ੁਰਗਾਂ ਵਾਲੀਆਂ ਕਰਦੇ ਹੋ, ਇੰਨੀ ਸਮਝ ਕਿੱਥੋਂ ਪਈ? ਮੌਤ ਦੀਆਂ ਗੱਲਾਂ ਇੰਨੀ ਛੋਟੀ ਉਮਰ ਵਿੱਚ ਕੋਈ ਨਹੀਂ ਕਰਦਾ, ਦੱਸੋ ਕੀ ਕਾਰਨ ਹੈ? ਕਹਿੰਦੇ ਮਹਾਰਾਜ ਮੈਂ ਜ਼ਿਮੀਂਦਾਰ ਸੁਗੇ ਰੰਧਾਵੇ ਦਾ ਫਰਜ਼ੰਦ ਹਾਂ। ਇੱਕ ਦਿਨ ਪਿਤਾ ਦੇ ਨਾਲ ਖੇਤਾਂ ਵਿੱਚ ਗਿਆ ਸਾਂ ਤੇ ਹਾਕਮਾਂ ਦੇ ਕੁਝ ਕਰਿੰਦੇ ਆਏ, ਸਿਪਾਹੀ ਆਏ ਘੋੜਿਆਂ ਤੇ। ਪੁੰਗਰ ਦੀ ਫਸਲ ਪੌੜਾਂ ਤਲੇ ਮਸਲ ਕੇ ਤੁਰ ਗਏ, ਹਰੀ ਫਸਲ ਚਰ ਗਏ ਤੇ ਪੱਕੀ ਹੋਈ ਫਸਲ ਵੱਢ ਕੇ ਲੈ ਗਏ। ਪਿਤਾ ਜ਼ੋਰ ਲਾਉਂਦਾ ਰਿਹਾ ਪਰ ਜਰਵਾਣੇ ਨਾ ਰੁਕੇ। ਤੇ ਉਦੋਂ ਮਨ ਦੇ ਵਿੱਚ ਵੈਰਾਗ ਪੈਦਾ ਹੋ ਗਿਆ ਵੀ ਇਹ ਬਚਪਨ ਪੁੰਗਰ ਦੀ ਫਸਲ ਹੈ, ਜਵਾਨੀ ਹਰੀ ਫਸਲ ਹੈ ਤੇ ਬੁਢੇਪਾ ਪੱਕੀ ਹੋਈ ਫਸਲ ਹੈ, ਤੇ ਮੌਤ ਨੇ ਜਰਵਾਣਿਆਂ ਵਾਂਗੂ ਚੜ੍ਹ ਕੇ ਆਉਣਾ ਹੈ, ਹੱਥ ਪੈਰ ਜੋੜਿਆਂ ਰੁਕੇਗੀ ਨਹੀਂ। ਚਾਹੇ ਉਹ ਪੁੰਗਰ ਦੀ ਫਸਲ ਨੂੰ ਹੀ ਕਾਲ ਲੈ ਜਾਵੇ, ਚਾਹੇ ਹਰੀ ਫਸਲ ਨੂੰ ਲੈ ਜਾਵੇ ਤੇ ਚਾਹੇ ਪੱਕੀ ਫਸਲ ਨੂੰ। ਬਚਪਨ ਵਿੱਚ ਮੌਤ ਆਵੇ, ਜਵਾਨੀ ਵਿੱਚ ਆਵੇ ਜਾਂ ਬੁਢੇਪੇ ਵਿੱਚ ਆਵੇ, ਇਹ ਖੇਡ ਵਾਹਿਗੁਰੂ ਦੇ ਹੱਥ ਹੈ। ਬਾਣੀ ਚ ਆਉਂਦਾ ਨਾ, ਬਾਰੇ ਬੂੜੇ ਤਰੁਣੇ ਭਈਆ ਸਭ ਹੂੰ ਜਮ ਲੈ ਜਈ ਹੈ ਰੇ, ਮਾਨਸ ਬਪੁਰਾ ਮੂਸਾ ਕੀਨੋ ਮੀਚ ਬਲਈਆ ਖਈ ਹੈ ਰੇ। ਮੌਤ ਦੇ ਸਾਵੇਂ ਕਹਿੰਦੇ ਬੰਦੇ ਦੀ ਔਕਾਤ ਸਿਰਫ ਇੰਨੀ ਹੈ ਜਿਵੇਂ ਬਿੱਲੇ ਦੇ ਅੱਗੇ ਕਬੂਤਰ ਦੀ ਜਾਂ ਚੂਹੇ ਦੀ ਉਮਰ ਹੁੰਦੀ ਹੈ। ਚਾਹੇ ਕਹਿੰਦੇ ਤੂੰ ਬਿਰਧ ਹੈ, ਜਵਾਨ ਹੈ ਜਾਂ ਬੱਚਾ ਹੈ, ਮੌਤ ਕਦੇ ਵੀ ਆ ਸਕਦੀ ਹੈ। ਸਾਗਰ ਵਿੱਚ ਬਹੁਤ ਮੱਛੀਆਂ ਹੁੰਦੀਆਂ ਨੇ, ਕੀ ਪਤਾ ਕਿਹੜੇ ਕੰਢੇ ਕਿਹੜੀ ਮੱਛੀ ਤੇ ਕਦੋਂ ਜਾਲ ਪੈ ਜਾਵੇ। ਤੋ ਇਹ ਨਾ ਕਦੇ ਸੋਚ ਕੇ ਬਹਿ ਜਿਓ ਵੀ ਹੁਣ ਬਚਪਨ ਹੈ ਖੇਡੀਏ, ਜਵਾਨੀ ਚ ਰੰਗੀਨੀ ਮਾਣਾਂਗੇ, ਬੁੱਢੇ ਵੇਰੇ ਮਾਲਾ ਫੇਰਾਂਗੇ, ਪਤਾ ਹੀ ਕੋਈ ਨਹੀਂ ਹੈ, ਉਹ ਸਮਾਂ ਮਿਲੇ ਹੀ ਨਾ। ਮੌਤ ਉਮਰ ਨਹੀਂ ਵੇਖਦੀ। ਅੱਜੋ ਹੀ ਕੰਮ ਸਵਾਰੋ ਆਪਣਾ, ਵਾਹਿਗੁਰੂ ਦੇ ਗੀਤ ਗਾਓ, ਨਿਜਾਤ ਹਾਸਲ ਕਰੋ। ਇੱਕ ਫਾਰਸੀ ਦਾ ਸ਼ੇਰ ਲਿਖਿਆ ਮੈਂ, ਮੌਤ ਤੇ ਧਿਆਨ ਦਿਓ। ਨਾ ਬੀ ਨਦ ਅਜ਼ਲ ਫਰਕ ਏ ਕੁਦਕ ਕਹੁਨ ਸਾਲ, ਬੇ ਯਕਦਮ ਰਬਾਇਤ ਸੇ ਦੁਨੀਆ ਵਿਸਾਲ। ਦੁਨੀਆ ਦਾ ਕੀ ਭਰੋਸਾ ਹੈ, ਮੌਤ ਫਰਕ ਨਹੀਂ ਕਰਦੀ ਤੂੰ ਬੱਚਾ ਹੈ, ਜਵਾਨ ਹੈ ਜਾਂ ਬੁੱਢਾ ਹੈ। ਇੱਕ ਪਲ ਤੋਂ ਪਹਿਲਾਂ ਪਹਿਲਾਂ ਚਕਨਾ ਚੂਰ ਕਰ ਦਿੰਦੀ ਹੈ ਸਭ ਸੁਪਨਿਆਂ ਨੂੰ। ਸਾਰਾ ਸੰਸਾਰ ਰੰਚਕ ਮਾਤਰ ਸਮੇਂ ਵਿੱਚ ਤੇਰੇ ਤੋਂ ਜੁਦਾ ਕਰ ਦੇਵੇਗੀ। ਇਸ ਤੋਂ ਪਹਿਲਾਂ ਮੌਤ ਆਵੇ, ਪ੍ਰਭੂ ਦੇ ਗੀਤ ਗਾ ਕੇ ਜੀਵਨ ਸਫਲਾ ਕਰ ਲੈ। ਭਾਈ ਬੂੜਾ ਕਹਿੰਦਾ, ਮਹਾਰਾਜ ਮੈਨੂੰ ਇਹ ਸਮਝ ਪਈ ਵੀ ਮੌਤ ਵਾਹਿਗੁਰੂ ਦੇ ਹੱਥ ਵਿੱਚ ਹੈ ਤੇ ਜੇ ਵਾਹਿਗੁਰੂ ਨਾਲ ਲਿਵ ਲੱਗ ਜਾਵੇ ਤੇ ਮੌਤ ਦਾ ਭੈ ਨਹੀਂ ਰਹਿੰਦਾ। ਤੇ ਕਿਰਪਾ ਕਰੋ ਰੱਬ ਦੀ ਕੋਈ ਬਾਤ ਸੁਣਾਓ, ਮੇਰੇ ਅੰਦਰ ਪ੍ਰਭੂ ਪ੍ਰਤੀ ਪ੍ਰੇਮ ਪੈਦਾ ਹੋਵੇ, ਉਹਦੇ ਗੀਤ ਗਾਵਾਂ, ਰੋਗ ਸੋਗ ਮਿਟਣ, ਮੌਤ ਦਾ ਭੈ ਸਦਾ ਲਈ ਗਲੋਂ ਲਹਿ ਜਾਵੇ। ਬਾਣੀ ਚ ਆਉਂਦਾ ਨਾ, ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨਮੁਖ ਵਿਚਾਰੇ। ਉਹ ਨਹੀਂ ਡਰਦਾ ਜਿਹੜਾ ਖਸਮ ਵਾਲਾ ਹੈ, ਗੁਰੂ ਪਰਮੇਸ਼ਰ ਵਾਲਾ ਹੈ। ਮਨਮੁਖ ਡਰਦਾ ਹੈ ਮੌਤ ਤੋਂ। ਜਿਨ੍ਹਾਂ ਦੇ ਸਿਰ ਤੇ ਗੁਰੂ ਦਾ ਮਿਹਰ ਭਰਿਆ ਹੱਥ ਹੈ, ਉਹ ਕਿੱਥੇ ਡਰਦੇ ਨੇ? ਭਾਈ ਬਚਿੱਤਰ ਸਿੰਘ ਨਹੀਂ ਡਰੇਗਾ, ਭਾਈ ਮਨੀ ਸਿੰਘ ਨਹੀਂ ਡਰੇਗਾ, ਭਾਈ ਤਾਰੂ ਸਿੰਘ ਨਹੀਂ ਡਰੇਗਾ। ਮੌਤ ਨੂੰ ਮਖੌਲ ਕਰਨਗੇ, ਕਿਉਂਕਿ ਗੁਰੂ ਦੀ ਬਖਸ਼ਿਸ਼ ਹੈ, ਕਿਰਪਾ ਹੈ। ਸ਼ੇਰ ਦੀ ਸ਼ਰਨ ਰਹਿਣ ਵਾਲਿਆਂ ਨੂੰ ਗਿੱਦੜਾਂ ਦਾ ਡਰ ਨਹੀਂ ਹੁੰਦਾ। ਕਹਿੰਦੇ ਮਹਾਰਾਜ ਕਿਰਪਾ ਕਰੋ। ਗੁਰਦੇਵ ਬੜੇ ਪ੍ਰਸੰਨ ਹੋਏ। ਭਾਈ ਬੂੜੇ ਨੂੰ ਗਲੇ ਨਾਲ ਲਾ ਕੇ ਆਖਣ ਲੱਗੇ, ਉਮਰ ਬੱਚਿਆਂ ਵਾਲੀ ਹੈ, ਬਾਤਾਂ ਬਜ਼ੁਰਗੀ ਦੀਆਂ ਪਾਉਂਦੇ ਹੋ, ਤੁਹਾਡਾ ਨਾਮ ਬੂੜਾ ਨਹੀਂ ਬੁੱਢਾ ਚਾਹੀਦਾ ਸੀ। ਇਸ ਦਿਨ ਤੋਂ ਫਿਰ ਬਾਬਾ ਬੁੱਢਾ ਸਾਹਿਬ ਨਾਮ ਪ੍ਰਗਟ ਹੋਇਆ। ਤੇ ਜਿਹਨੇ ਗੁਰੂ ਨਾਨਕ ਦੇ ਸੀਨੇ ਦਾ ਸਪਰਸ਼ ਪਾ ਲਿਆ, ਗੁਰੂ ਨਾਨਕ ਉਹ ਪਾਰਸ ਹੈ ਜਿਹੜਾ ਹਰ ਧਾਤ ਨੂੰ ਸੋਨਾ ਕਰ ਦਿੰਦਾ। ਪਤਾ ਨਹੀਂ ਕਿੰਨੇ ਜੀਵਨ ਲੱਗ ਜਾਂਦੇ ਬ੍ਰਹਮ ਗਿਆਨ ਦੀ ਅਵਸਥਾ ਹਾਸਲ ਕਰਨ ਲਈ। ਇੱਕ ਗੁਰੂ ਨਾਨਕ ਦੇ ਸੀਨੇ ਦੇ ਸਪਰਸ਼ ਨੇ 12 ਵਰਿਆਂ ਦਾ ਬੂੜਾ ਬ੍ਰਹਮ ਗਿਆਨੀ ਬਾਬਾ ਬੁੱਢਾ ਬਣਾ ਦਿੱਤਾ। ਪੁੱਛੋ ਗੁਰੂ ਗ੍ਰੰਥ ਸਾਹਿਬ ਇਹ ਕਰਾਮਾਤ ਹੁੰਦੀ ਹੈ। ਗੁਰਦੇਵ ਸਾਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ। ਪਾਰਸ ਦੇ ਵਿੱਚ ਇਹ ਹਸਤੀ ਤੇ ਹੈ ਲੋਹੇ ਨੂੰ ਸੋਨਾ ਕਰ ਦਵੇ, ਪਰ ਪਾਰਸ ਲੋਹੇ ਨੂੰ ਆਪਣੇ ਵਰਗਾ ਪਾਰਸ ਨਹੀਂ ਬਣਾ ਸਕਦਾ। ਗੁਰੂ ਨਾਨਕ ਪਾਰਸ ਤੋਂ ਵੀ ਪਾਰ ਹੈ, ਜਿਹਨੂੰ ਸੀਨੇ ਨਾਲ ਲਾ ਲਿਆ ਉਹਨੂੰ ਆਪਣਾ ਹੀ ਰੂਪ ਬਣਾ ਲਿਆ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਜਿਹੜਾ ਗੁਰੂ ਨਾਨਕ ਦੇ ਸੀਨੇ ਲੱਗਿਆ ਉਹ ਪਾਪੀ ਤੋਂ ਪਾਕ ਹੋ ਗਿਆ। ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਅਰਦਾਸ ਕਰਿਆ ਕਰੋ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਵੀ ਸੀਨੇ ਲਾਓ, ਸਾਡੇ ਵਰਗੇ ਮੂੜ ਵੀ ਉੱਚ ਬੁੱਧੀ ਦੇ ਮਾਲਕ ਬਣਨ, ਮੁਕਤੀ ਮਿਲ ਜਾਵੇ। ਤੋ ਖੈਰ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਮੁਲਾਕਾਤ ਸੀ ਬਾਬਾ ਬੁੱਢਾ ਸਾਹਿਬ ਦੀ। ਦਰਸ਼ਨਾਂ ਦਾ ਐਸਾ ਅਸਰ ਹੋਇਆ, ਘਰ ਜਾਂਦਿਆਂ ਹੀ ਮਾਤਾ ਨੂੰ ਕਹਿ ਦਿੱਤਾ, ਮਾਂ ਮੈਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਕਰਤਾਰਪੁਰ ਚਲੇ ਜਾਣਾ ਹੈ। ਆਗਿਆ ਲੈ ਕੇ ਪਰਿਵਾਰ ਕੋਲੋਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਸਦਾ ਦੇ ਲਈ ਬਾਬਾ ਬੁੱਢਾ ਸਾਹਿਬ ਚਲੇ ਜਾਂਦੇ ਨੇ। ਜੀਵਨ ਦਾ ਮਿਸ਼ਨ ਬਣਾਇਆ ਹੈ, ਸੇਵਾ ਸਿਮਰਨ ਕਰਦਿਆਂ ਮੁਕਤੀ ਹਾਸਲ ਕਰਨੀ ਹੈ। ਆਪ ਜੁੜੇ ਹਾਂ, ਹੋਰਾਂ ਨੂੰ ਜੋੜਨਾ ਹੈ। ਵੱਡੇ ਭਾਗ ਗੁਰ ਸੇਵਾ ਹੈ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਗੁਰੂ ਪਰਮੇਸ਼ਰ ਦਾ ਸਰੂਪ ਹੈ, ਉਹਨਾਂ ਦੇ ਵੱਡੇ ਭਾਗ ਜਿਹੜੇ ਗੁਰੂ ਘਰ ਜਾ ਕੇ ਸੇਵਾ ਕਰਦੇ ਨੇ, ਫਲ ਕੀ ਮਿਲਦਾ ਹੈ? ਤਾਂ ਕਉ ਕਾਲ ਨਾਹੀ ਜਮ ਜੋ ਹੈ, ਬੂਝੈ ਅੰਤਰ ਸ਼ਬਦ ਵਿਚਾਰ। ਜਿਹੜੇ ਗੁਰੂ ਦੇ ਸ਼ਬਦ ਦਾ ਅਭਿਆਸ ਕਰਦੇ ਨੇ ਫਿਰ ਉਹਨਾਂ ਨੂੰ ਮੌਤ ਦਾ, ਕਾਲ ਦਾ, ਜਮਾਂ ਦਾ, 84 ਲੱਖ ਜੂਨਾਂ ਦਾ ਡਰ ਨਹੀਂ ਰਹਿੰਦਾ। ਤੋ ਬਾਬਾ ਬੁੱਢਾ ਸਾਹਿਬ ਜੀ ਨੇ ਜੀਵਨ ਸਮਰਪਿਤ ਕਰ ਦਿੱਤਾ ਗੁਰੂ ਨਾਨਕ ਪਾਤਸ਼ਾਹ ਦੇ ਲਈ। ਸਮਾਂ ਬਣਿਆ, ਮਾਤਾ ਪਿਤਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆਉਂਦੇ ਨੇ।
ਤੇ ਬਾਬਾ ਬੁੱਢਾ ਸਾਹਿਬ ਨੂੰ ਆਖਣ ਲੱਗੇ, ਸਾਡੇ ਮਨ ਦੀ ਇੱਛਾ ਹੈ ਤੁਸੀਂ ਗ੍ਰਸਤ ਕਰ ਲਓ। ਬਾਬਾ ਬੁੱਢਾ ਸਾਹਿਬ ਨਹੀਂ ਸਨ ਚਾਹੁੰਦੇ ਕਿ ਮੇਰਾ ਧਿਆਨ ਕਿਧਰੇ ਵੰਡਿਆ ਜਾਵੇ, ਸੇਵਾ ਵਿੱਚ ਮਗਨ ਰਹਿਣਾ ਚਾਹੁੰਦੇ ਸਨ, ਪਰ ਮਾਪਿਆਂ ਦੀ ਇੱਛਾ ਦਾ ਸਤਿਕਾਰ ਕਰਦੇ ਹੋਏ ਹਾਮੀ ਭਰ ਦਿੱਤੀ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਸ ਵਕਤ ਜਗਤ ਜਲੰਧੇ ਨੂੰ ਤਾਰਨ ਲਈ ਉਦਾਸੀਆਂ ਤੇ ਨਿਕਲੇ ਹੋਏ ਸਨ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੀ ਬਰਾਤ ਦਾ ਵਕਤ ਆਇਆ, ਗੁਰੂ ਨਾਨਕ ਦੇਵ ਮਹਾਰਾਜ ਵੱਲੋਂ ਗੁਰੂ ਨਾਨਕ ਸਾਹਿਬ ਦੇ ਦੋਨੋਂ ਫਰਜ਼ੰਦ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੇ ਬਾਬਾ ਲਖਮੀ ਦਾਸ ਜੀ ਇਹ ਬਰਾਤ ਦੇ ਨਾਲ ਗਏ ਨੇ। ਤੇ ਇਉਂ ਬਾਬਾ ਬੁੱਢਾ ਸਾਹਿਬ ਜੀ ਦਾ ਵਿਆਹ ਕੋ 1538 ਈਸਵੀ ਦੇ ਇਰਦ ਗਿਰਦ ਬੀਬੀ ਮਿਰੋਆ ਜੀ ਨਾਲ ਹੁੰਦਾ ਹੈ। ਗ੍ਰਸਤ ਵਿੱਚ ਪ੍ਰਵੇਸ਼ ਹੋਏ। ਕੁਝ ਸਮੇਂ ਬਾਅਦ ਫਿਰ ਘਰੋਂ ਚੱਲ ਕੇ ਕਰਤਾਰਪੁਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਨੂੰ ਸਮਰਪਿਤ ਹੋ ਗਏ। ਧਿਆਨ ਦਿਓ ਬਾਬਾ ਬੁੱਢਾ ਸਾਹਿਬ ਦੀਆਂ ਅਗੰਮੀ ਸੇਵਾਵਾਂ ਵੱਲ। ਪਹਿਲਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਰਹਿ ਕੇ ਸੇਵਾ ਕੀਤੀ। ਜਿਸ ਦਿਨ ਗੁਰੂ ਨਾਨਕ ਸਾਹਿਬ ਨੇ ਪੰਜ ਭੂਤਕ ਚੋਲਾ ਤਿਆਗਣ ਦਾ ਮਨ ਲਿਆ ਬਣਾ, ਬਾਬਾ ਲਹਿਣਾ ਜੀ ਨੂੰ ਛਾਤੀ ਨਾਲ ਲਾ ਕੇ ਕੀਤਾ ਗੁਰੂ ਅੰਗਦ ਦੇਵ। ਅਕਾਲੀ ਜੋਤ ਲਈ ਨਵਾਂ ਮੁਜੱਸਮਾ, ਨਵਾਂ ਸਰੀਰ ਚੁਣਿਆ ਗੁਰੂ ਅੰਗਦ ਸਾਹਿਬ ਵਾਲਾ, ਤੇ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ ਗੁਰਿਆਈ ਦਾ ਤਿਲਕ ਤੁਸੀਂ ਦੇਣਾ ਗੁਰੂ ਅੰਗਦ ਸਾਹਿਬ ਨੂੰ। ਕਿੰਨੇ ਸਿੱਖ ਨੇ ਗੁਰੂ ਘਰ 'ਚ, ਪਰ ਸਾਰਿਆਂ ਨਾਲੋਂ ਸ਼੍ਰੋਮਣੀ ਬਾਬਾ ਬੁੱਢਾ ਸਾਹਿਬ ਦਾ ਰੁਤਬਾ ਹੈ। ਇਸੇ ਕਰਕੇ ਇਹ ਸੇਵਾ ਉਹਨਾਂ ਨੇ ਨਿਭਾਈ ਹੈ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਹੁਕਮ 'ਚ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ sikhi ਦਾ ਕੇਂਦਰ ਪ੍ਰਫੁੱਲਤ ਕੀਤਾ ਖਡੂਰ ਸਾਹਿਬ ਨੂੰ। ਬਾਣੀ 'ਚ ਕੀ ਆਉਂਦਾ? ਫੇਰ ਵਸਾਇਆ ਫੇਰ ਉਆਣ ਸਤਿਗੁਰ ਖਡੂਰ। ਖਡੂਰ ਸਾਹਿਬ ਤੇ ਅੱਗੇ ਹੀ ਵਸਦਾ ਸੀ, ਪਰ ਹੁਣ ਜੋ ਵਸਾਇਆ ਹੈ ਇੱਥੋਂ sikhi ਦੀਆਂ ਬਹਾਰਾਂ ਪ੍ਰਗਟ ਹੋਣਗੀਆਂ। ਵੱਡਾ ਕੇਂਦਰ ਬਣਿਆ sikhi ਦਾ। ਉੱਥੇ ਫਿਰ ਗੁਰੂ ਅੰਗਦ ਸਾਹਿਬ ਨੇ ਗੁਰਮੁਖੀ ਲਿਪੀ ਪੜ੍ਹਾਉਣੀ ਸ਼ੁਰੂ ਕੀਤੀ ਤੇ ਇਹ ਸੇਵਾ ਬਾਬਾ ਬੁੱਢਾ ਸਾਹਿਬ ਨੂੰ ਮਹਾਰਾਜ ਨੇ ਸੌਂਪੀ ਸੀ ਔਰ ਉਹ ਕਰਦੇ ਰਹੇ। ਵਿੱਦਿਆ ਬੜੀ ਜ਼ਰੂਰੀ ਹੈ। ਗੁਰਪ੍ਰਸਾਦੀ ਵਿੱਦਿਆ ਵਿਚਾਰੈ, ਪੜ੍ਹ ਪੜ੍ਹ ਪਾਵੈ ਮਾਨ। ਦੋ ਤਰ੍ਹਾਂ ਦੀ ਵਿੱਦਿਆ ਹੈ, ਇੱਕ ਹੈ ਅਧਿਆਤਮਕ ਧਰਮ ਦੀ ਵਿੱਦਿਆ, ਇੱਕ ਹੈ ਸੰਸਾਰੀ ਵਿੱਦਿਆ। ਦੋਨੋਂ ਹੀ ਪੜ੍ਹਿਆ ਕਰੋ, ਮਾਣ ਦਿਵਾਉਂਦੀਆਂ ਨੇ। ਅਧਿਆਤਮਕ ਵਿੱਦਿਆ ਵਿੱਚ ਸ਼ਰਸਾਰ ਹੋਵੋਗੇ, ਸੰਤ ਵਾਲਾ ਰੁਤਬਾ ਮਿਲੇਗਾ, ਲੋਕ ਮੱਥਾ ਟੇਕਣਗੇ, ਭਾਈ ਰੇ ਸੰਤ ਜਨਾਂ ਕੀ ਰੇਣ। ਦੁਨਿਆਵੀ ਵਿੱਦਿਆ ਹਾਸਲ ਕਰੋਗੇ, ਕੋਈ ਅਫਸਰ ਬਣੋਗੇ, ਵਾਈਟ ਕਾਲਰ ਜੌਬ ਕਰੋਗੇ, ਕਿਧਰੇ ਨਾ ਕਿਧਰੇ ਆਪਦੀ ਕਮਿਊਨਿਟੀ ਲਈ, ਆਪਦੇ ਧਰਮ ਲਈ, ਦੇਸ਼ ਭੇਸ ਦੇ ਲਈ ਕੋਈ ਕਾਰਜ ਹੀ ਕਰ ਲਵੋਗੇ, ਔਰ ਅਫਸਰਾਂ ਦਾ ਵੀ ਬੜਾ ਸਤਿਕਾਰ ਹੈ। ਖੈਰ, ਬਾਬਾ ਬੁੱਢਾ ਸਾਹਿਬ ਨੇ ਇਹ ਅਗੰਮੀ ਸੇਵਾ ਨਿਭਾਈ। ਸਮਾਂ ਆਇਆ, ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਨੂੰ ਚੁਣ ਲਿਆ ਗੁਰਤਾ ਗੱਦੀ ਦਾ ਅਗਲਾ ਵਾਰਸ, ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿ ਕਰਕੇ ਗੁਰਿਆਈ ਦਾ ਤਿਲਕ ਇਸ ਵਾਰ ਵੀ ਗੁਰੂ ਮਹਾਰਾਜ ਨੇ ਸੇਵਾ ਲੈਂਦੇ ਹੋਏ ਲਵਾਉਣਾ ਕੀਤਾ। ਹੁਣ ਗੁਰੂ ਅੰਗਦ ਸਾਹਿਬ ਦੇ ਹੁਕਮ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਨੂੰ sikhi ਦਾ ਕੇਂਦਰ ਪ੍ਰਗਟ ਕੀਤਾ ਤੇ ਗੋਇੰਦਵਾਲ ਸਾਹਿਬ ਦੇ ਵਿੱਚ ਕੋਈ 1552 ਈਸਵੀ ਦੇ ਇਰਦ ਗਿਰਦ ਬੌਲੀ ਸਾਹਿਬ ਜੋ ਹੈ ਉਹਦਾ ਟੱਕ ਲਗਵਾਇਆ ਬਾਬਾ ਬੁੱਢਾ ਸਾਹਿਬ ਦੇ ਕੋਲੋਂ ਸੇਵਾ ਲਈ। ਫਿਰ 22 ਮੰਜੀਆਂ ਜੋ 22 ਪ੍ਰਚਾਰਕ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਸਾਜੇ ਗਏ, ਉਹਨਾਂ ਦੀ ਜਿਹੜੀ ਮੁੱਖ ਧਾਰਾ ਹੈ, ਜੋ ਮੁੱਖ ਪ੍ਰਬੰਧ ਹੈ, ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੌਂਪਿਆ ਜਾਂਦਾ ਹੈ। sikhi ਦਾ ਸਾਰਾ ਪ੍ਰਚਾਰ ਪ੍ਰਸਾਰ ਗੁਰੂ ਅਮਰਦਾਸ ਜੀ ਵੇਲੇ ਬਾਬਾ ਬੁੱਢਾ ਸਾਹਿਬ ਕਰਾਉਂਦੇ ਸਨ। ਸਮਾਂ ਆਇਆ, ਗੁਰੂ ਅਮਰਦਾਸ ਨੇ ਪੰਜ ਭੂਤਕ ਚੋਲਾ ਤਿਆਗਣਾ ਹੈ। ਗੁਰੂ ਰਾਮਦਾਸ ਜੀ ਦੀ ਚੋਣ ਹੋਈ ਤੇ ਗੁਰਿਆਈ ਦਾ ਤਿਲਕ ਫਿਰ ਬਾਬਾ ਬੁੱਢਾ ਸਾਹਿਬ ਦੇ ਹਿੱਸੇ ਆਇਆ। ਉਹਨਾਂ ਮਹਾਂਪੁਰਸ਼ਾਂ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਦਾ ਤਿਲਕ ਦਿੱਤਾ। ਤੇ ਗੁਰੂ ਅਮਰਦਾਸ ਜੀ ਦੇ ਹੁਕਮ ਵਿੱਚ ਜੋ ਰਾਮਦਾਸਪੁਰ, ਇਹ ਅੰਮ੍ਰਿਤਸਰ sikhi ਦੇ ਕੇਂਦਰ ਵਜੋਂ ਗੁਰੂ ਰਾਮਦਾਸ ਜੀ ਨੇ ਪ੍ਰਗਟ ਕੀਤਾ ਸੀ, ਇੱਥੇ ਅੰਮ੍ਰਿਤ ਸਰੋਵਰ ਦੀ ਸਾਰੀ ਕਾਰ ਸੇਵਾ ਦੀ ਨਿਗਰਾਨੀ ਕਰਨ ਦਾ ਹੁਕਮ ਬਾਬਾ ਬੁੱਢਾ ਸਾਹਿਬ ਨੂੰ ਹੁੰਦਾ ਹੈ। ਬੇਰ ਬਾਬਾ ਬੁੱਢਾ ਸਾਹਿਬ ਕਹਿੰਦੇ ਹੋ ਨਾ, ਉਹਦੇ ਹੇਠਾਂ ਬਹਿ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮੁਕੱਦਸ ਸਰੋਵਰ ਦੀ ਸੇਵਾ ਬਾਬਾ ਬੁੱਢਾ ਸਾਹਿਬ ਸੰਗਤਾਂ ਤੋਂ ਕਰਵਾਉਂਦੇ ਰਹੇ। ਸਮਾਂ ਆਇਆ, ਗੁਰੂ ਰਾਮਦਾਸ ਪਾਤਸ਼ਾਹ ਪੰਜ ਭੂਤਕ ਚੋਲਾ ਛੱਡਣ ਲੱਗੇ ਤੇ ਆਪਣੀ ਜਗ੍ਹਾ ਖੁਦ ਖੁਦਾ ਗੁਰੂ ਅਰਜਨ ਸਾਹਿਬ ਨੂੰ ਚੁਣਿਆ ਜਾਂਦਾ ਹੈ ਤੇ ਗੁਰਤਾ ਗੱਦੀ ਦਾ ਤਿਲਕ ਫਿਰ ਬਾਬਾ ਬੁੱਢਾ ਸਾਹਿਬ ਹੀ ਦਿੰਦੇ ਨੇ। ਗੁਰੂ ਅਰਜਨ ਸਾਹਿਬ ਨੇ ਨਾ ਰਾਮਸਰ ਬਿਠਾ ਕੇ ਭਾਈ ਗੁਰਦਾਸ ਜੀ ਨੂੰ 1660 ਬਿਕਰਮੀ ਸੰਮਤ ਤੋਂ ਲੈ ਕੇ 1661 ਬਿਕਰਮੀ ਸੰਮਤ ਤਾਈਂ ਸ਼੍ਰੀ ਆਦਿ ਗ੍ਰੰਥ ਦੀ ਬੀੜ ਲਿਖਵਾਈ, ਗੁਰਾਂ ਸੰਪਾਦਨਾ ਕੀਤੀ। ਤੇ ਜਿਸ ਦਿਨ ਸ਼੍ਰੀ ਹਰਿਮੰਦਰ ਸਾਹਿਬ ਬੀੜ ਦਾ ਪ੍ਰਕਾਸ਼ ਕਰਨਾ ਸੀ, ਸੇਵਾ ਬਾਬਾ ਬੁੱਢਾ ਸਾਹਿਬ ਨੂੰ ਸੌਂਪੀ ਗਈ। ਪ੍ਰਕਾਸ਼ ਕਰਕੇ ਹੁਕਮਨਾਮਾ ਉਹਨਾਂ ਲਿਆ ਔਰ ਉਸ ਦਿਨ ਜੋ ਸਿੱਖ ਧਰਮ ਦੇ ਅੰਦਰ ਮੁੱਖ ਗ੍ਰੰਥੀ ਦੀ ਸੇਵਾ ਹੈ, ਉਹਦਾ ਆਗਾਜ਼ ਹੋਇਆ। ਸਿੱਖ ਜਗਤ ਦੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਹੋਏ ਨੇ। ਕਦੇ ਤੁਸੀਂ ਗੁਰਬਿਲਾਸ ਪਾਤਸ਼ਾਹੀ ਛੇਵੀਂ ਪੜ੍ਹੇ, ਉਹਦੇ 'ਚ ਜ਼ਿਕਰ ਹੈ, ਕਰਤ ਵਿਚਾਰ ਇਹ ਠਹਿਰਾਈ ਬੁੱਢਾ ਜੀ ਸੇਵਾ ਨਿਪੁਨਾਈ, ਗੁਰੂ ਨਾਨਕ ਇਨ ਦਰਸ਼ਨ ਕਰੇ, ਸੇਵਾ ਮੈਂ ਅਤ ਹਿਤ ਇਹ ਧਰੇ। ਗੁਰੂ ਨਾਨਕ ਦੇ ਸਿੱਖ ਨੇ ਸੇਵਾ ਬਹੁਤ ਲਗਨ ਨਾਲ ਕੀਤੀ ਹੈ। ਤੋ ਇਹ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਹੀ ਦਿੱਤੀ ਜਾਣੀ ਚਾਹੀਦੀ ਹੈ ਔਰ ਦਿੱਤੀ ਗਈ। ਮਹਾਨ ਗ੍ਰੰਥੀ ਪ੍ਰਫੁੱਲਤ ਹੋਏ। ਸਮਾਂ ਆਇਆ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਪੰਜ ਭੂਤਕ ਚੋਲਾ ਤਿਆਗਣਾ ਹੈ। ਦੀਨ ਦੁਨੀਆ ਦੇ ਮਾਲਕ ਨੇ ਸ਼ਹਾਦਤ ਤੋਂ ਪਹਿਲਾਂ ਹੀ ਇਹ ਬਚਨ ਕਰ ਦਿੱਤਾ, ਬਾਬਾ ਬੁੱਢਾ ਸਾਹਿਬ ਗੁਰਤਾ ਦੇ ਵਾਰਸ ਗੁਰੂ ਹਰਗੋਬਿੰਦ ਸਾਹਿਬ ਹੋਣਗੇ, ਜਿਨ੍ਹਾਂ ਦਾ ਪ੍ਰਕਾਸ਼ ਤੁਹਾਡੇ ਬਚਨਾਂ ਨਾਲ ਪ੍ਰਗਟ ਹੋਇਆ ਹੈ, ਤੇ ਤੁਸੀਂ ਗੁਰਤਾ ਗੱਦੀ ਦਾ ਤਿਲਕ ਸਾਡੀ ਸ਼ਹਾਦਤ ਤੋਂ ਬਾਅਦ ਦੇਣਾ ਹੈ। ਸਮਾਂ ਆਇਆ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਹੁੰਦੀ ਹੈ। ਧਰਮ ਦੀ ਫੁਲਵਾੜੀ ਨੂੰ ਪ੍ਰਫੁੱਲਤ ਕਰਨ ਲਈ ਆਪਣਾ ਲਹੂ ਡੋਲਿਆ। ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਦਾ ਤਿਲਕ ਬਾਬਾ ਬੁੱਢਾ ਸਾਹਿਬ ਦਿੰਦੇ ਨੇ। ਇੱਥੇ ਹੀ ਬਸ ਨਹੀਂ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਬਾਬਾ ਬੁੱਢਾ ਸਾਹਿਬ ਨੇ ਪਹਿਨਾਈਆਂ। ਜਿਸ ਦਿਨ ਸ਼੍ਰੀ ਅਕਾਲ ਬੁੰਗੇ ਦੀ ਬਾਤ ਚੱਲੀ ਨਾ ਵੀ ਪ੍ਰਗਟ ਕਰਨਾ ਹੈ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਪ੍ਰਥਮ ਆਪਣੇ ਲੇਕਰ ਹਾਥ ਧਰੀ ਈਂਟ ਬਲ ਤੇਜ ਕੇ ਸਾਥ। ਗੁਰੂ ਹਰਗੋਬਿੰਦ ਸਾਹਿਬ ਨੇ ਇੱਟ ਲੈ ਕੇ ਅਕਾਲ ਬੁੰਗੇ ਦੀ, ਅਕਾਲ ਤਖਤ ਦੀ ਨੀਂਹ ਰੱਖੀ ਤੇ ਹੁਕਮ ਕੀਤਾ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਇਹ ਚਬੂਤਰੇ ਦੀ ਸਾਰੀ ਸੇਵਾ ਤੁਸੀਂ ਦੋਵਾਂ ਨੇ ਕਰਨੀ ਹੈ, ਹੋਰ ਕੋਈ ਤੁਹਾਡਾ ਹੱਥ ਨਹੀਂ ਵੰਡਾਵੇਗਾ। ਆ ਜੋ ਅਕਾਲ ਬੁੰਗਾ ਵੇਂਹਦੇ ਹੋ, ਅਕਾਲ ਤਖਤ ਵੇਂਹਦੇ ਹੋ, ਇਹਦੀ ਸਾਰੀ ਉਸਾਰੀ ਉਸ ਵਕਤ ਜੋ ਚਬੂਤਰਾ ਮੌਜੂਦ ਸੀ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਨੇ ਕੀਤੀ ਹੈ। ਸਮਾਂ ਆਇਆ, ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਕੈਦ ਕੀਤਾ। ਮੁਲਾਕਾਤ ਹੋਣ ਨਹੀਂ ਸੀ ਦਿੰਦੇ ਤੇ ਬਾਬਾ ਬੁੱਢਾ ਸਾਹਿਬ ਫਿਰ ਦੂਰ ਦਰੇਡਿਓਂ ਸੰਗਤਾਂ ਨੂੰ ਲੈ ਕੇ ਜਾਇਆ ਕਰਦੇ ਸਨ ਗਵਾਲੀਅਰ ਤੇ ਘੇਰੇ ਘੇਰੇ ਪਰਿਕਰਮਾ ਕਰਨੀ ਕਿਲੇ ਦੇ।
ਬਾਬਾ ਬੁੱਢਾ ਸਾਹਿਬ ਦੀਆਂ ਕੋਈ ਅੰਤ ਨਹੀਂ ਹੈ। ਕਹਿੰਦੇ ਜਦੋਂ ਬਹੁਤ ਬੁਢਾਪਾ ਆ ਗਿਆ ਨਾ ਸਰੀਰ ਤੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ ਹੁਣ ਮੈਂ ਆਪਣੇ ਨਗਰ ਰਮਦਾਸ ਚਲਿਆ ਜਾਵਾਂ ਤੇ ਇੱਕ ਬੇਨਤੀ ਕਰਦਾ ਹਾਂ, ਜਦੋਂ ਇਸ ਚੋਲੇ ਦਾ ਅੰਤ ਸਮਾਂ ਆਵੇ ਮੈਂ ਯਾਦ ਕਰਾਂ, ਮੈਨੂੰ ਦਰਸ਼ਨ ਦਿਓ। ਗੁਰਦੇਵ ਕਹਿੰਦੇ ਠੀਕ ਹੈ ਬਾਬਾ ਬੁੱਢਾ ਸਾਹਿਬ, ਤੁਹਾਡੇ ਤੇ ਅੰਗ ਸੰਗ ਹੀ ਰਹਿੰਦੇ ਆ, ਜਦੋਂ ਆਖੋਗੇ ਪ੍ਰਗਟ ਹੋ ਜਾਵਾਂਗੇ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਸ਼੍ਰੀ ਹਰਗੋਬਿੰਦ ਹੋਵਹਿ ਤੀਰ, ਜਬ ਮੈਂ ਤਿਆਗਨ ਲਗੋਂ ਸਰੀਰ। ਸਮਾਂ ਆ ਗਿਆ ਰਮਦਾਸ ਦੇ ਅੰਦਰ, ਬ੍ਰਹਮ ਗਿਆਨੀ ਮਹਾਤਮਾ ਸਨ, ਜਾਣ ਲਿਆ ਹੁਣ ਕੂਚ ਕਰਨਾ ਹੈ ਇਸ ਦੁਨੀਆ ਤੋਂ। ਅੰਦਰੋਂ ਇੱਕ ਚਿਣਗ ਪ੍ਰਫੁੱਲਤ ਹੋਈ, ਐ ਗੁਰੂ ਹਰਗੋਬਿੰਦ ਆਓ ਮੈਨੂੰ ਦਿਦਾਰੇ ਦਿਓ। ਕਿਉਂ ਦਿਦਾਰੇ ਚਾਹੀਦੇ ਨੇ? ਦੇਖਤ ਆਗੈ ਰੂਪ ਮੁਕੰਦਾ, ਜਿਸ ਕੋ ਚਾਹਤ ਮੁਨਜਨ ਬਰਿੰਦਾ। ਕਿਉਂਕਿ ਉਹ ਅਕਾਲ ਪੁਰਖ ਜਿਹਨੂੰ ਮੁਨੀ ਜਨ ਚਾਹੁੰਦੇ ਨੇ, ਜਿਹਦੇ ਦਰਸ਼ਨ ਕਰਨ ਲਈ ਕਈਆਂ ਜਨਮਾਂ ਦੀ ਬੰਦਗੀ ਚਾਹੀਦੀ ਹੈ, ਗੁਰੂ ਹਰਗੋਬਿੰਦ ਬਣ ਕੇ ਦੁਨੀਆ ਤੇ ਆਇਆ ਹੈ। ਸੇਵਾ 'ਚ ਰਹੇ ਆ ਉਹਦੇ ਚਰਨਾਂ 'ਚ, ਅੱਜ ਅਖੀਰਲੇ ਵਕਤ ਵੀ ਪ੍ਰਤੱਖ ਸਰਗੁਣ ਸਰੂਪ ਦੇ ਦਰਸ਼ਨ ਕਰ ਲਵਾਂ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਤਿਆਰੀ ਕੀਤੀ। ਵਿਦਿਆ ਅਰ ਭਾਈ ਗੁਰਦਾਸ, ਬ੍ਰਿਧ ਤਨ ਅੰਤ ਕਹਿਓ ਸਭ ਪਾਸ। ਮੁਖੀਏ ਮੁਖੀਏ ਸਿੱਖਾਂ ਨੂੰ ਲੈ ਲਿਆ ਨਾਲ ਬਾਬਾ ਬਿਧੀ ਚੰਦ ਸਾਹਿਬ, ਭਾਈ ਗੁਰਦਾਸ ਜੀ ਆਦਿਕ, ਬਹੁਤ ਨਾਲ ਸੂਰਬੀਰ ਯੋਧੇ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਨੇ। ਚੱਲ ਪਏ। ਮੰਜ਼ਲਾਂ ਮਾਰਦੇ ਹੋਏ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪਿੰਡ ਰਮਦਾਸ ਪਹੁੰਚਦੇ ਨੇ। ਬਾਬਾ ਬੁੱਢਾ ਜੀ ਨੂੰ ਦਰਸ਼ਨ ਦਿੱਤੇ। ਨਿਮਰਤਾ ਵੇਖੋ ਖੁਦ ਖੁਦਾ ਗੁਰੂ ਹਰਗੋਬਿੰਦ ਦੀ, ਜਿਹਦੇ ਬਾਰੇ ਭਾਈ ਗੁਰਦਾਸ ਆਂਦੇ ਵੀ ਐਡਾ ਭਾਰਾ ਗੁਰੂ ਹੋਇਆ ਹੀ ਕੋਈ ਨਹੀਂ ਦੁਨੀਆ ਤੇ, ਫੇਰ ਵੀ ਇੰਨੀ ਨਿਰਮਾਣਤਾ। ਕੀ ਆਂਦੇ ਭਾਈ ਜੀ? ਛਠਮ ਪੀਰ ਬੈਠਾ ਗੁਰ ਭਾਰੀ। ਤੇ ਨਿਮਰਤਾ ਕੈਸੀ ਹੈ? ਬਾਬਾ ਬੁੱਢਾ ਸਾਹਿਬ, ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਵੱਡਿਆਂ ਗੁਰਾਂ ਦੀ ਸੇਵਾ ਕੀਤੀ ਹੈ, ਕੋਈ ਜਾਂਦੇ ਜਾਂਦੇ ਸ਼ੁਭ ਸਿੱਖਿਆ ਹੀ ਦੇ ਜਾਓ ਸਾਨੂੰ। ਤੇ ਜੇ ਹੁਣ ਇਹ ਅਲਫਾਜ਼ ਇਤਿਹਾਸ ਚੋਂ ਲੈ ਕੇ katha ਇਹ ਆਖਣ ਲੱਗ ਪੈਣ ਵੀ ਗੁਰੂ ਨੂੰ ਸਿੱਖਿਆ ਦੀ ਲੋੜ ਹੈ ਤਾਂ ਕਹਿ ਰਿਹਾ ਬਾਬਾ ਬੁੱਢਾ ਸਾਹਿਬ ਨੂੰ, ਉਹ ਭਾਈ ਜੀ ਗੁਰੂ ਸਾਗਰ ਹੈ, ਸਿੱਖ ਨਦੀਆਂ ਨੇ, ਰਮਜ਼ ਨੂੰ ਸਮਝਿਆ ਕਰੋ ਅਲਫਾਜ਼ਾਂ ਦੀ ਨੂੰ, ਕਵੀ ਦੀ ਕਹਿਣਾ ਕੀ ਚਾਹੁੰਦੇ ਨੇ। ਨਿਮਰਤਾ ਦਿਖਾਈ, ਜਿਵੇਂ ਮਾਪੇ ਵੱਸ ਚ ਹੁੰਦੇ ਨੇ ਨਾ ਔਲਾਦ ਦੇ, ਬੱਚਾ ਜਿੱਦ ਕਰੇ ਤੇ ਮਾਪੇ ਮੰਨ ਲੈਂਦੇ, ਇਦਾਂ ਖੁਦਾ ਭਗਤਾਂ ਦੇ ਵੱਸ ਵਿੱਚ ਹੁੰਦਾ, ਨਿਰਮਾਣ ਹੁੰਦਾ ਹੈ। ਕਵੀ ਰਾਜ ਸੰਤੋਖ ਸਿੰਘ ਕਹਿੰਦੇ ਨੇ, ਸੁਨ ਬ੍ਰਿਧ ਕਹਿਓ ਆਇਓ ਨਾਰਾਇਣ, ਛਠਮ ਰੂਪ ਤੁਮ ਧਰਿਓ ਸੁਹਾਇਨ। ਐ ਗੁਰੂ ਹਰਗੋਬਿੰਦ ਸਾਹਿਬ, ਮੈਂ ਕੀ ਸਿੱਖਿਆ ਦਵਾਂ ਤੁਹਾਨੂੰ, ਤੁਸੀਂ ਤੇ ਨਾਰਾਇਣ ਸਰੂਪ ਹੋ, ਤੁਹਾਡੇ ਦਰਸ਼ਨ ਕਰਕੇ ਲੋਕਾਈ ਤਰਦੀ ਹੈ। ਇਹ ਤੇ ਆਪਣੇ ਸੇਵਕ ਨੂੰ ਵਡਿਆਈ ਦੇ ਰਹੇ ਹੋ, ਤੁਸੀਂ ਆਪਦੇ ਸੇਵਕ ਦੀ ਮਹਿਮਾ ਕਰਵਾ ਰਹੇ ਹੋ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਦੇ ਹਿਰਦੇ ਵਿਚਲੀ ਭਾਵਨਾ ਨੂੰ ਸਮਝਦੇ ਹੋਏ ਬੜੇ ਪ੍ਰਸੰਨ ਹੋਏ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਬਾਬਾ ਬੁੱਢਾ ਸਾਹਿਬ ਠੀਕ ਆਖ ਰਹੇ ਨੇ? ਗੁਰੂ ਹਰਗੋਬਿੰਦ ਗੁਰੂ ਨਾਨਕ ਦਾ ਰੁਤਬਾ ਕੀ ਹੈ? 20 ਬਿਸੂਏ ਜਾਂ ਮਨ ਠਹਿਰਾਨੇ ਗੁਰ ਪਾਰ ਬ੍ਰਹਮ ਏਕੈ ਹੀ ਜਾਣੇ। ਜਿਹਦਾ ਮਨ ਕੁਝ ਟਿਕਿਆ ਹੈ ਨਾ, ਉਹਨੂੰ ਪਤਾ ਹੈ ਗੁਰੂ ਪਰਮੇਸ਼ਰ ਦਾ ਹੀ ਸਰੂਪ ਹੈ। ਤੇ ਜਿਨ੍ਹਾਂ ਦਾ ਮਨ ਭਟਕਦਾ ਹੈ, ਉਹਨਾਂ ਮੂਰਖਾਂ ਨੇ ਇਹੀ ਕਹਿਣਾ ਹੁੰਦਾ ਵੀ ਗੁਰੂ ਆਮ ਇਨਸਾਨ ਹੀ ਹੈ ਸਾਡੇ ਵਰਗਾ। ਗੁਰੂ ਆਮ ਨਹੀਂ ਹੈ। When the mind is totally held in check, ਜਦੋਂ ਸੁਰਤ ਕਾਬੂ ਵਿੱਚ ਹੋਵੇ, ਉਦੋਂ ਬੰਦੇ ਨੂੰ ਇਹ ਨਜ਼ਰ ਪ੍ਰਾਪਤ ਹੁੰਦੀ ਹੈ, the Supreme Lord and the Guru is one. There is no difference between Lord and Guru Hargobind. ਕੋਈ ਫਾਸਲਾ ਨਹੀਂ ਦੋਵਾਂ 'ਚ। ਤੇ ਕੀ ਕਹਿ ਰਹੇ ਨੇ? ਤੁਸੀਂ ਮੁਕਤੀ ਦੇਣ ਆਏ ਹੋ ਦੁਨੀਆ ਤੇ। ਗੁਰੂ ਗ੍ਰੰਥ ਸਾਹਿਬ ਵੀ ਹਾਮੀ ਭਰਦੇ ਨੇ ਬਾਬਾ ਬੁੱਢਾ ਸਾਹਿਬ ਦੇ ਬੋਲਾਂ ਦੀ, ਬੰਧਨ ਨਾ ਟੂਟੈ ਮੁਕਤ ਨਾ ਪਾਏ ਮੁਕਤ ਦਾਤਾ ਸਤਿਗੁਰ ਜੁਗ ਮਾਹੇ। ਗੁਰੂ ਤੋਂ ਬਿਨਾ ਮੁਕਤੀ ਨਹੀਂ ਮਿਲਦੀ। The true Guru is the bestower of liberation in this age. ਕਲਯੁਗ ਵਿੱਚ ਮੁਕਤੀ ਦਾ ਦਾਤਾ ਗੁਰੂ ਨਾਨਕ, ਗੁਰੂ ਹਰਗੋਬਿੰਦ ਹੈ। ਅੱਜ ਸਾਰੀ ਰਾਤ ਨਾ ਗੁਰਮਤਿ ਦੀਆਂ ਬਾਤਾਂ ਚੱਲੀਆਂ, ਸਾਹਮਣੇ ਬਹਿ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਦੀਦਾਰੇ ਕਰਦੇ ਰਹੇ ਬਾਬਾ ਬੁੱਢਾ ਸਾਹਿਬ। ਤਿੰਨ ਪਹਿਰ ਲੰਘੇ ਬਚਨ ਕਰਦਿਆਂ। ਅੰਮ੍ਰਿਤ ਵੇਲੇ ਦਾ ਵਕਤ ਹੋਇਆ, ਜਦੋਂ ਆਇਆ ਨਾ ਚੌਥਾ ਪਹਿਰ, ਚੌਂਕੜਾ ਲਾ ਕੇ ਸਜੇ ਹੋਏ ਬਾਬਾ ਬੁੱਢਾ ਸਾਹਿਬ ਅਚਾਨਕ ਉੱਠੇ ਤੇ ਦੋਵੇਂ ਹੱਥ ਜੋੜ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ, ਸਮਾਂ ਆ ਗਿਆ, ਮੈਂ ਜਪਜੀ ਸਾਹਿਬ ਦਾ ਜਾਪ ਕਰਕੇ ਤੁਹਾਡੇ ਸਰਗੁਣ ਸਰੂਪ ਕੋਲੋਂ ਖੁਸ਼ੇ ਲੈ ਲੈਣੇ ਨੇ। ਕਹਿੰਦੇ ਮਹਾਰਾਜ ਨੇ ਨਦਰੇ ਨਿਆਮਤ ਕੀਤੀ। ਬਾਬਾ ਬੁੱਢਾ ਸਾਹਿਬ ਪੰਜ ਇਸ਼ਨਾਨਾ ਕਰਦੇ ਨੇ, ਚੌਂਕੜਾ ਲਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਸਤ ਕਰਤਾਰ ਕਹਿ ਕੇ ਫਿਰ ਅਖੀਰਲੇ ਬਚਨ ਕੀਤੇ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਆਇਸ ਦੀਜੈ ਅਗਰ ਸਿਧਾਊਂ, ਪਦਵੀ ਪਰਮ ਆਪ ਕੀ ਪਾਊਂ। ਆਗਿਆ ਦਓ, ਹੁਣ ਅੱਗੇ ਜਾਵਾਂ, ਤੁਹਾਡੇ ਨਿਰਗੁਣ ਸਰੂਪ ਦੀ ਜੋਤ ਵਿੱਚ ਮਿਲ ਜਾਵਾਂ, ਇਹ ਛੱਲਾਂ ਸਾਗਰ 'ਚ ਮਿਲ ਜਾਣ। ਸਾਰਾ ਜੀਵਨ ਸਰਗੁਣ ਸਰੂਪ ਦੀ ਸੇਵਾ 'ਚ ਰਿਹਾ ਹੈ, ਹੁਣ ਸਰੀਰ ਮਿਟਣ ਲੱਗਾ, ਜੋਤ ਨੂੰ ਨਿਰਗੁਣ ਵਿੱਚ ਅਭੇਦ ਕਰ ਲਿਓ, ਇਹੀ ਪਰਮ ਪਦਵੀ ਹੈ, ਇਹੀ ਬ੍ਰਹਮ ਗਿਆਨੀ ਦੀ ਅਵਸਥਾ ਹੈ, ਇਹਦੇ ਤੋਂ ਉੱਚਾ ਮਰਾਤਬਾ ਕੋਈ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਕੀਤਾ, ਸਤਿਗੁਰ ਕਹਿਓ ਬਿਰਾਜਹੁ ਪਿਆਰੇ, ਗਗਨ ਸਮਾਨ ਵਿਆਪਹੁ ਸਾਰੇ। ਬਾਬਾ ਬੁੱਢਾ ਸਾਹਿਬ ਮੇਰੇ ਪਿਆਰੇ ਹੋ, ਵਿਰਾਜ ਜਾਓ ਸੇਜਾ ਦੇ ਉੱਤੇ, ਤਿਆਗ ਦਿਓ ਚੋਲਾ, ਸਮਾਂ ਜੋ ਮੁਕਰਰ ਹੈ ਉਹ ਆ ਗਿਆ ਹੈ। ਤੇ ਜਿਵੇਂ ਇਹ ਅਸਮਾਨ ਹਰ ਜ਼ਰੇ ਉੱਪਰ ਵਿਆਪ ਰਿਹਾ ਹੈ, ਮੇਰੇ ਨਿਰਗੁਣ ਸਰੂਪ ਵਿੱਚ, ਜੋਤ ਸਰੂਪ ਚ ਅਭੇਦ ਹੋ ਕੇ ਹਰ ਜ਼ਰੇ ਦੇ ਵਿੱਚ ਹੀ ਪ੍ਰਗਟ ਹੋ ਜਾਓ ਇਸ ਸਰੀਰ ਚੋਂ ਨਿਕਲ ਕੇ। ਜਦੋਂ ਆਗਿਆ ਮਿਲ ਗਈ ਸੱਚਖੰਡ ਵਾਸੇ ਦੀ, ਅਕਾਲ ਸਰੂਪ ਵਿੱਚ ਅਭੇਦਤਾ ਦੀ, ਤੇ ਫਿਰ ਛੱਲਾਂ ਕਿੱਥੇ ਰੁਕਦੀਆਂ ਨੇ, ਸਾਗਰ ਨਾਲ ਜੱਫੀ ਪੈ ਜਾਂਦੀ ਹੈ। ਸਾਰਿਆਂ ਗੁਰਸਿੱਖਾਂ ਦੇ ਸਨਮੁਖ ਬਾਬਾ ਬਿਧੀ ਚੰਦ ਜੀ ਦੇ, ਭਾਈ ਗੁਰਦਾਸ ਜੀ ਦੇ ਸਾਹਮਣੇ ਕੁਸ਼ਾ ਦਾ ਆਸਣ ਲੱਗਾ ਸੀ। ਲੇਟ ਗਏ, ਚਿੱਟੀ ਚਾਦਰ ਉੱਪਰ ਲਈ ਹੈ ਤੇ ਰੰਚਕ ਮਾਤਰ ਸਮੇਂ ਦੇ ਵਿੱਚ ਚੋਲਾ ਛੱਡ ਕੇ ਜੋਤ ਪ੍ਰਭੂ ਵਿੱਚ ਅਭੇਦ ਕਰ ਲਈ। ਬ੍ਰਹਮ ਗਿਆਨੀਆਂ ਦੇ ਹੱਥ ਵਿੱਚ ਹੀ ਹੁੰਦੀ ਹੈ ਸਾਰੀ ਖੇਡ, ਕਿੰਨਾ ਸਮਾਂ ਦੁਨੀਆ ਤੇ ਰਹਿਣਾ, ਕਦੋਂ ਜਾਣਾ ਤੇ ਮਨ ਕਰੇ ਤੇ ਫੇਰ ਮਨੁੱਖਤਾ ਦੇ ਭਲੇ ਹਿੱਤ ਦੁਨੀਆ ਤੇ ਆ ਜਾਣਾ ਹੈ। ਇਹਨੂੰ ਬਾਣੀ ਆਂਦੀ ਹੈ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਜੋ ਸ੍ਰਿਸ਼ਟੀ ਦਾ ਕਰਤਾ ਅਕਾਲ ਪੁਰਖ ਹੈ, ਜਿਹਨੂੰ ਉਹਦਾ ਗਿਆਨ ਹੋਇਆ ਉਹ ਬ੍ਰਹਮ ਗਿਆਨੀ। ਤੇ ਜਿਹੜਾ ਕਰਤੇ ਦਾ ਰੂਪ ਹੋ ਗਿਆ, ਕਰਤੇ 'ਚ ਮਿਲ ਗਿਆ, ਜਿਹੜੀ ਨਦੀ ਸਾਗਰ 'ਚ ਮਿਲ ਗਈ, ਸਾਗਰ ਵਾਲੀ ਕਰਾਮਾਤ ਆ ਗਈ, ਫਿਰ ਸਾਰੀ ਖੇਡ ਉਹਦੇ ਹੱਥ ਵਿੱਚ ਆ ਜਾਂਦੀ ਹੈ। ਸਰੀਰ ਮਿਟਿਆ, ਨਾਮ ਬ੍ਰਹਮ ਗਿਆਨੀ ਦਾ ਸਦਾ ਹੀ ਪ੍ਰਗਟ ਰਹਿੰਦਾ ਹੈ। 125 ਵਰਿਆਂ ਦੇ ਇਰਦ ਗਿਰਦ ਬਾਬਾ ਬੁੱਢਾ ਸਾਹਿਬ ਦੀ ਸਾਰੀ ਉਮਰ ਸੀ। ਔਰ ਜਦੋਂ 1688 ਬਿਕਰਮੀ ਸੰਮਤ ਦੇ ਵਿੱਚ ਚਲਾਣਾ ਕਰਦੇ ਨੇ ਨਾ, ਉਦੋਂ ਇਹ ਸਮਝ ਪੈਂਦੀ ਹੈ ਵੀ ਤਕਰੀਬਨ 113 ਸਾਲ ਗੁਰੂ ਘਰ ਦੀ ਸੇਵਾ 'ਚ ਹੀ ਰਹੇ ਨੇ। ਤੇ ਬਾਣੀ ਕੀ ਆਂਦੀ ਹੈ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਜੈਸੀ ਆਗਿਆ ਕੀਨੀ ਠਾਕੁਰ ਤਿਸਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰਖਿਓ ਗ੍ਰਹਿ ਭੀਤਰ ਉਠ ਉਆਹੂ ਕੋ ਦੌਰਿਓ। ਸਾਰਾ ਜੀਵਨ ਸਹਿਜਤਾ ਚ ਲੰਘਾਇਆ, ਜੋ ਗੁਰਾਂ ਨੇ ਹੁਕਮ ਕੀਤਾ ਪ੍ਰਵਾਨ ਕੀਤਾ। ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੈ ਲੈ ਮਾਨਿਓ। ਆਗਿਆ ਚ ਹੀ ਰਹੇ, ਭੁੱਖ ਹੈ ਤੇ ਤਾਂ ਵੀ ਸੁਖ ਮਨਾਇਆ, ਦੁੱਖ ਹੈ ਤੇ ਤਾਂ ਵੀ ਸੁਖ ਮਨਾਇਆ। ਭਇਓ ਕਿਰਪਾਲ ਠਾਕੁਰ ਸੇਵਕ ਕਉ, ਸਬਰੇ ਹਲਤ ਪਲਾਤਾ, ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਧੰਨਤਾ ਦੇ ਯੋਗ ਹੈ ਉਹ ਗੁਰੂ ਦਾ ਪਿਆਰਾ, ਜਿਹਨੇ ਸਾਰੀ ਉਮਰ ਉਪਾਸਨਾ ਕਰਦਿਆਂ, ਨਾਮ ਜਪਦਿਆਂ, ਸੇਵਾ ਕਰਦਿਆਂ ਲੰਘਾ ਲਈ। ਕਹਿੰਦੇ ਹਲਤ ਵੀ ਸੌਰਿਆ, ਉਹਦਾ ਪਲਤ ਵੀ ਸੌਰਿਆ, ਹੇਅਰ ਐਂਡ ਹੇਅਰ ਆਫਟਰ ਉਹਦਾ ਰੁਤਬਾ ਬੁਲੰਦ ਹੋ ਗਿਆ। ਇਹਨਾਂ ਸਾਧੂਆਂ ਬਾਰੇ ਬਾਣੀ ਆਂਦੀ ਹੈ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹ ਰੂਹਾਂ ਆਪ ਮੁਕਤ ਹੁੰਦੀਆਂ ਨੇ ਔਰ ਇਹਨਾਂ ਰੂਹਾਂ ਦੀ ਹਸਤੀ ਹੈ। ਇਹ ਜਦੋਂ ਦੁਨੀਆ ਤੇ ਆਉਂਦੇ ਨੇ, ਹੋਰਾਂ ਨੂੰ ਵੀ ਨਜ਼ਾਤ ਦਵਾ ਜਾਂਦੇ ਨੇ, ਮੁਕਤੀ ਦਵਾ ਜਾਂਦੇ ਨੇ। ਤੋ ਬਾਬਾ ਬੁੱਢਾ ਸਾਹਿਬ ਨੇ ਸਾਰਾ ਜੀਵਨ sikhi ਨੂੰ ਪ੍ਰਫੁੱਲਤ ਕਰਨ ਦੇ ਲਈ ਲਾ ਦਿੱਤਾ। ਰੰਚਕ ਮਾਤਰ ਵੀ ਕਿਧਰੇ ਸਿੱਖਾਂ ਸ਼ਹੀਦਾਂ ਨਾਲੋਂ ਬੁਲੰਦ ਰੁਤਬਾ ਬਾਬਾ ਬੁੱਢਾ ਸਾਹਿਬ ਦਾ ਹੈ, ਬਾਕੀ ਸਾਰੇ ਇਹਦੇ ਤੋਂ ਬਾਅਦ ਕਤਾਰ ਵਿੱਚ ਚੱਲਦੇ ਨੇ। ਕਿਉਂ? ਕਿਉਂਕਿ ਪੰਜਾਂ ਗੁਰੂਆਂ ਨੂੰ ਗੁਰਤਾ ਗੱਦੀ ਦਾ ਤਿਲਕ ਹੀ ਬਾਬਾ ਬੁੱਢਾ ਸਾਹਿਬ ਨੇ ਲਾਇਆ। ਹੋਰ ਇਹਦੇ ਨਾਲੋਂ ਵੱਡਾ ਰੁਤਬਾ ਕਿਹੜਾ ਹੋ ਸਕਦਾ ਇਸ ਰੂਹੇ ਜ਼ਮੀਨ ਤੇ? ਤੋ ਉਹਨਾਂ ਨੂੰ ਆਪਾਂ ਅੱਜ ਯਾਦ ਕਰ ਰਹੇ ਹਾਂ, ਜਿੱਥੇ ਉਹਨਾਂ ਨੇ ਪੰਜ ਭੂਤਕ ਚੋਲਾ ਤਿਆਗਿਆ ਨਗਰ ਰਮਦਾਸ, ਉੱਥੇ ਜੋੜ ਮੇਲੇ ਵੀ ਅੱਜ ਪ੍ਰਫੁੱਲਤ ਹੋ ਰਹੇ ਨੇ, ਬਹੁਤ ਸੰਗਤਾਂ ਉੱਥੇ ਸ਼ਿਰਕਤ ਕਰਦੀਆਂ ਨੇ। ਚਲਾਣੇ ਤੋਂ ਬਾਅਦ ਨਾ ਗੁਰੂ ਹਰਗੋਬਿੰਦ ਸਾਹਿਬ ਨੇ ਹੁਕਮ ਕੀਤਾ, ਭਾਈ ਗੁਰਦਾਸ ਜੀ, ਸ਼੍ਰੀ ਆਦਿ ਗ੍ਰੰਥ ਦਾ ਸਾਰਾ ਪਾਠ ਤੁਸੀਂ ਕਰਨਾ ਹੈ। ਤੇ ਜਦੋਂ ਭੋਗ ਪਿਆ ਨਾ, ਅਰਦਾਸ ਹੋਈ, ਕੜਾਹ ਪ੍ਰਸ਼ਾਦ ਵਰਤਾਇਆ ਗਿਆ, ਤੇ ਸਿੱਖਾਂ ਪੁੱਛਿਆ, ਗੁਰਦੇਵ ਇਹ ਪਾਠ ਕਰਨਾ ਜ਼ਰੂਰੀ ਹੈ? ਹੁਣ ਤੁਸੀਂ ਅਖੰਡ ਪਾਠ ਸਾਹਿਬ ਦੀ ਬਾਤ ਪਾ ਲਓ ਜਾਂ ਸਹਿਜ ਪਾਠ ਦੀ ਬਾਤ ਪਾ ਲਓ, ਕਿਉਂ ਜ਼ਰੂਰੀ ਹੈ ਪਾਠ ਕਰਨਾ? ਗੁਰਦੇਵ ਦੱਸਦੇ ਨੇ। ਕਈ ਕਹਿ ਦਿੰਦੇ ਜੀ ਮਰਨ ਵਾਲਾ ਤੇ ਚਲਿਆ ਗਿਆ, ਹੁਣ ਪਾਠ ਕੀਤਿਆਂ ਕੀ ਮਿਲਣਾ ਹੈ? ਜਿੰਨਾ ਚਿਰ ਅੰਤਮ ਕਿਰਿਆ ਨਹੀਂ ਹੁੰਦੀ, ਜਿੰਨਾ ਚਿਰ ਗੁਰੂ ਪਰਮੇਸ਼ਰ ਦੇ ਗੀਤ ਨਹੀਂ ਗਾਏ ਜਾਂਦੇ, ਓਨਾ ਚਿਰ ਮੁਕਤੀ ਨਹੀਂ ਮਿਲਦੀ। ਠੀਕ ਹੈ, ਜੋ ਜੀਵਨ ਕਾਲ ਸਮੇਂ ਬੰਦਗੀ ਕਰਕੇ ਮੁਕਤ ਹੋ ਗਏ, ਜਿਉਂਦਿਆਂ ਜੀ ਨਜਾਤ ਹਾਸਲ ਕਰ ਲਈ, ਉਹਨਾਂ ਦਾ ਵੱਖਰਾ ਵਿਸ਼ਾ। 99% ਤੇ ਦੁਨੀਆ ਸੰਸਾਰ ਦੇ ਮੋਹ 'ਚ ਫਸੀ ਹੁੰਦੀ ਹੈ। ਪਾਠ ਇਸੇ ਲਈ ਕਰੀਦਾ ਮਹਾਰਾਜ, ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜਾਣੇ ਅਣਜਾਣੇ ਚ ਇਨਸਾਨ ਕੋਲੋਂ ਵਿਚਰਦਿਆਂ ਭੁੱਲਾਂ ਹੋਈਆਂ ਹੋਣਗੀਆਂ, ਤੁਸੀਂ ਬਖਸ਼ਣਾ, ਨਜਾਤ ਦੇ ਦਿਓ, ਸੱਚਖੰਡ ਵਾਸਾ ਦਿਓ ਇਹਦੀ ਰੂਹ ਨੂੰ। ਅੰਤਮ ਅਰਦਾਸ ਇਸੇ ਲਈ ਹੁੰਦੀ ਹੈ। ਮੰਨ ਲਵੇ ਤੇ ਠੀਕ ਹੈ, ਨਹੀਂ ਤੇ ਫਰਿਆਦ ਕਰ ਸਕਦੇ ਆ, ਫਰਿਆਦੀ ਆ, ਰਾਜੇ ਅੱਗੇ ਜ਼ੋਰ ਕੋਈ ਨਹੀਂ ਹੁੰਦਾ। ਤੇ ਪੁੱਛੋ ਫਿਰ ਬਾਣੀ ਹੈਲਪ ਕਰਦੀ ਹੈ, ਮਦਦ ਕਰਦੀ ਹੈ? ਮਹਾਰਾਜ ਕਹਿੰਦੇ ਆ ਜਿਹੜਾ ਹੁਣ ਮੋਇਆ ਹੈ, ਇਹਦੀ ਤੇ ਮਦਦ ਬਾਣੀ ਨੇ ਕਰਨੀ ਕਰਨੀ ਹੈ। ਜੇ ਤੇਰੇ ਕਿਧਰੇ ਵੱਡੇ ਵਡੇਰੇ ਵੀ ਨਰਕਾਂ 'ਚ ਹੋਏ ਨਾ, ਪਿਤਰੀ ਹੋਏ ਉਧਾਰੋ, ਤੇਰੇ ਪਿਤਰਾਂ ਦਾ ਵੀ ਉਧਾਰ ਕਰ ਦੇਵੇਗੀ ਬਾਣੀ। ਤੋ ਇਉਂ ਫਿਰ ਮੌਤ ਤੋਂ ਬਾਅਦਾਂ ਜੋ ਅਖੰਡ ਜਾਪ ਦੀ ਸਹਿਜ ਪਾਠ ਦੀ ਮਰਿਆਦਾ ਹੈ, ਇਥੋਂ ਆਗਾਜ਼ ਹੁੰਦਾ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਚਲਾਣੇ ਤੋਂ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੋਇਆ।